ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ। ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ। ਪਹਿਲਾਂ ਤਾਂ ਸਾਰਿਆਂ ਨੂੰ ਬਾਬੇ ਨਾਨਕ ਦੇ 555ਵੇਂ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਅਸੀਂ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਸੁਲਤਾਨਪੁਰ ਲੋਧੀ ਆਏ ਹੋਏ ਆ ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ, ਜਿਹੜੀਆਂ ਕਿ ਸੰਗਤਾਂ ਇੱਥੇ ਅੱਜ ਦੇ ਦਿਨ ਪਹੁੰਚ ਨਹੀਂ ਸਕੀਆਂ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਸਾਡੇ ਚੈਨਲ ਦੇ ਰਾਹੀਂ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਦਰਸ਼ਨ ਕਰ ਸਕਦੀਆਂ ਨੇ। ਤੇ ਅੱਜ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਨਾਲ ਹੀ ਸੰਗਤਾਂ ਦੇ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਨਾਲ ਹੀ ਭਾਂਤ ਭਾਂਤ ਦੇ ਜਿਹੜੇ ਲੰਗਰ ਲੱਗੇ ਨੇ ਬਾਬੇ ਨਾਨਕ ਦੇ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਸ ਲਈ ਬਣੇ ਰਹੋ ਵੀਡੀਓ ਦੇ ਨਾਲ, ਸਾਡੇ ਨਾਲ ਅੰਤ ਤੱਕ ਬਣੇ ਰਹੋ ਤੇ ਤੁਹਾਨੂੰ ਸੰਗਤਾਂ ਦੇ ਨਾਲ ਵੀ ਮਿਲਵਾਉਂਦੇ ਹਾਂ, ਸੰਗਤਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉੱਥੇ ਹੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ ਸੰਗਤਾਂ ਦਾ ਰਸ਼ ਤੁਸੀਂ ਦੇਖ ਹੀ ਸਕਦੇ ਹੋ। ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਸੰਗਤਾਂ ਵੱਖ-ਵੱਖ ਥਾਵਾਂ ਪਹੁੰਚੀਆਂ ਹੋਈਆਂ ਨੇ ਤੇ ਕਾਫੀ ਰਸ਼ ਹੈ, ਪੈਰ ਰੱਖਣ ਨੂੰ ਥਾਂ ਨਹੀਂ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਦੇ ਲਈ ਸੰਗਤਾਂ ਦੂਰ ਦੁਰਾਡਿਆਂ ਪਹੁੰਚੀਆਂ ਹੋਈਆਂ ਨੇ ਤੇ ਉੱਥੇ ਹੀ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਉਹਨਾਂ ਦੇ ਵੱਲੋਂ ਆਪਣੀ ਹਾਜ਼ਰੀ ਲਵਾਈ ਜਾਵੇਗੀ। ਫਿਰ ਉਸ ਤੋਂ ਬਾਅਦ ਵਿੱਚ ਗੁਰਦੁਆਰਾ ਸਾਹਿਬ ਵਿਖੇ ਬੈਠ ਕੇ ਕੀਰਤਨ ਸੁਣਿਆ ਜਾਏਗਾ। ਤਾਂ 555ਵੇਂ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਰੌਣਕਾਂ ਲੱਗੀਆਂ ਹੋਈਆਂ ਨੇ, ਵੱਖ-ਵੱਖ ਥਾਵਾਂ ਤੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ। ਠਾਠਾ ਮਾਰਦਾ ਇਕੱਠ ਤੁਸੀਂ ਦੇਖ ਹੀ ਸਕਦੇ ਹੋ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੀਆਂ ਸਿੱਧੀਆਂ ਤਸਵੀਰਾਂ ਨੇ, ਜਿੱਥੇ ਕਿ ਸੰਗਤਾਂ ਦੇ ਵੱਲੋਂ ਲਾਈਨਾਂ ਦੇ ਵਿੱਚ ਲੱਗ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਜਾ ਰਹੇ ਨੇ। ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਫੁੱਲਾਂ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਸਜਾਇਆ ਗਿਆ ਤੇ ਬੇਰ ਸਾਹਿਬ ਰੌਣਕਾਂ ਲੱਗੀਆਂ ਹੋਈਆਂ ਨੇ। ਵੱਖ-ਵੱਖ ਥਾਵਾਂ ਲੋਕੀ ਆਏ ਹੋਏ ਨੇ ਤੇ ਸੰਗਤਾਂ ਦਾ ਇਕੱਠ ਉਮੜਿਆ ਹੋਇਆ ਹੈ ਤੇ ਲਾਈਵ ਸਿੱਧੀਆਂ ਤਸਵੀਰਾਂ ਨੇ। ਤਾਂ ਉੱਥੇ ਹੀ ਤੁਹਾਨੂੰ ਦਿਖਾਉਂਦੇ ਆ ਕਿ ਜਿੱਥੇ ਲੋਕ ਪ੍ਰਸ਼ਾਦ ਲੈ ਕੇ ਜਾ ਸਕਦੇ ਨੇ। ਗੁਰਦੁਆਰਾ ਸਾਹਿਬ ਤੇ ਥਾਂ ਥਾਂ ਤੇ ਪ੍ਰਬੰਧ ਕੀਤੇ ਗਏ ਨੇ। ਵੈਸੇ ਤਾਂ ਪ੍ਰਸ਼ਾਦ ਜੋ ਹੈ ਹਮੇਸ਼ਾ ਇਸ ਸਾਈਡ ਮਿਲਦਾ ਹੈ, ਔਰਤਾਂ ਵੀ ਲੈ ਸਕਦੀਆਂ ਨੇ। ਤਾਂ ਇਸ ਦੇ ਨਾਲ ਹੀ ਜਿਹੜੇ ਮਰਦ ਵੀ ਇੱਥੇ ਹੀ ਲਾਈਨਾਂ ਦੇ ਵਿੱਚ ਲੱਗ ਕੇ ਜਿਹੜੇ ਪ੍ਰਸ਼ਾਦ ਲੈਂਦੇ ਨੇ। ਤੇ ਜਿਸ ਤੋਂ ਬਾਅਦ ਵਿੱਚ ਹੁਣ ਗੁਰਪੁਰਬ ਨੂੰ ਲੈ ਕੇ ਰਸ਼ ਜ਼ਿਆਦਾ ਹੋਣ ਦੇ ਕਰਕੇ ਥਾਂ ਥਾਂ ਉੱਤੇ ਪ੍ਰਸ਼ਾਦ ਦੇ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਸੰਗਤਾਂ ਨੂੰ ਕਿਸੇ ਤਰ੍ਹਾਂ ਦੀਆਂ ਮੁਸ਼ਕਲਾਂ ਨਾ ਆਵੇ। ਤਾਂ ਦੂਸਰੀ ਸਾਈਡ ਵੀ ਪ੍ਰਸ਼ਾਦ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਕਿ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ। ਤਾਂ ਉੱਥੋਂ ਹੀ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਹਾਜ਼ਰੀ ਲਗਵਾਈ ਜਾ ਰਹੀ ਹੈ ਤੇ ਸੰਗਤਾਂ ਪਹੁੰਚੀਆਂ ਹੋਈਆਂ ਨੇ ਵੱਖ-ਵੱਖ ਥਾਵਾਂ ਤੋਂ। ਉੱਥੇ ਹੀ ਤੁਹਾਨੂੰ ਪਵਿੱਤਰ ਸਰੋਵਰ ਦੇ ਵੀ ਦਰਸ਼ਨ ਕਰਵਾਉਣੇ ਆ, ਜਿੱਥੇ ਕਿ ਸੰਗਤਾਂ ਪਹੁੰਚੀਆਂ ਹੋਈਆਂ ਨੇ ਕਾਫੀ ਦੂਰ ਦੁਰਾਡੇ ਤੋਂ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਫੁੱਲਾਂ ਦੀ ਸਜਾਵਟ ਕੀਤੀ ਗਈ ਹੋਈ ਹੈ 550ਵੇਂ ਪਰ 555ਵੇਂ, ਮਾਫ ਕਰਿਓ, 555ਵੇਂ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ। ਤਾਂ ਉੱਥੇ ਹੀ ਦੂਰੋਂ ਦੁਰਾਡਿਓਂ ਜਿਹੜੀਆਂ ਸੰਗਤਾਂ ਆਈਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਦਰਸ਼ਨ ਕੀਤੇ ਜਾ ਰਹੇ ਨੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ। ਤੇ ਨਾਲ ਹੀ ਜਿਹੜੀਆਂ ਸੰਗਤਾਂ ਜੋ ਹੈ ਉਹ ਇੱਥੇ ਪਹੁੰਚ ਨਹੀਂ ਸਕਦੀਆਂ, ਉਹ ਸਾਡੇ ਚੈਨਲ ਰਾਹੀਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਦਰਸ਼ਨ ਕਰ ਸਕਦੀਆਂ ਨੇ। ਸੰਗਤਾਂ ਜੋ ਹੈ ਥਾਂ ਥਾਂ ਪਹੁੰਚੀਆਂ ਹੋਈਆਂ ਨੇ। ਤਾਂ ਪਵਿੱਤਰ ਬੇਰੀ ਦੇ ਤੁਸੀਂ ਦਰਸ਼ਨ ਕਰੋ, ਜਿੱਥੇ ਕਿ ਬੇਰ ਛੋਟੇ ਛੋਟੇ ਹਜੇ ਵੀ ਲੱਗੇ ਹੋਏ ਨੇ। ਤਾਂ ਕਾਫੀ ਪੁਰਾਣੀ ਇਹ ਬੇਰੀ ਹੈ, ਇਤਿਹਾਸ ਇਸ ਦਾ ਕਾਫੀ ਮਹਾਨ ਹੈ। ਤਾਂ ਹਜੇ ਵੀ ਅੱਜ ਤੱਕ ਇਸ ਬੇਰੀ ਨੂੰ ਬੇਰ ਲੱਗਦੇ ਨੇ। ਲੋਕ ਥਾਂ ਥਾਂ ਤੇ ਇੱਥੇ ਆਉਂਦੇ ਨੇ, ਬੇਰੀ ਸਾਹਿਬ ਨੂੰ ਮੱਥਾ ਟੇਕਦੇ ਨੇ ਤੇ ਜਿਹੜੇ ਬੇਰ ਹੇਠਾਂ ਡਿੱਗੇ ਹੁੰਦੇ ਨੇ ਉਹਨਾਂ ਨੂੰ ਖਾਂਦੇ ਨੇ। ਇੱਕ ਵਾਰ ਪਵਿੱਤਰ ਸਰੋਵਰ ਦੇ ਵੀ ਦਰਸ਼ਨ ਕਰਵਾਉਣੇ ਆ ਤੁਹਾਨੂੰ। ਜਿਹੜੀਆਂ ਜਿਹੜੀਆਂ ਸੰਗਤਾਂ ਬੇਰ ਸਾਹਿਬ ਦੇ ਦਰਸ਼ਨ ਕਰਕੇ ਇੱਧਰ ਦੀ ਪਹੁੰਚਦੀਆਂ ਨੇ ਤਾਂ ਉਹ ਇੱਥੋਂ ਪ੍ਰਸ਼ਾਦ ਲੈਂਦੀਆਂ ਨੇ।
ਇੱਧਰ ਆ ਪਹਿਲਾਂ ਮੱਥਾ ਟੇਕਣ।
ਤਾਂ ਪਹਿਲਾਂ ਤੁਹਾਨੂੰ ਕਰਵਾਉਣੇ ਆ ਪਵਿੱਤਰ ਸਰੋਵਰ ਦੇ ਦਰਸ਼ਨ।
ਸਰੋਵਰ ਬਤਾ ਰਹੇ ਬੋਲ ਰਹੇ ਹੋ।
ਪਵਿੱਤਰ ਸਰੋਵਰ ਦੇ ਦਰਸ਼ਨ ਕਰਵਾਉਣੇ ਆ।
ਜਿੱਥੇ ਕਿ ਸੰਗਤਾਂ ਵੱਖ-ਵੱਖ ਥਾਵਾਂ ਪਹੁੰਚੀਆਂ ਹੋਈਆਂ ਨੇ, ਪਵਿੱਤਰ ਸਰੋਵਰ ਦੇ ਦਰਸ਼ਨ ਕਰ ਰਹੀਆਂ ਨੇ, ਇਸ਼ਨਾਨ ਕਰਦੀਆਂ ਨੇ ਸੰਗਤਾਂ। 555ਵੇਂ ਗੁਰਪੁਰਬ ਨੂੰ ਲੈ ਕੇ ਸੰਗਤਾਂ ਪਹੁੰਚੀਆਂ ਹੋਈਆਂ ਨੇ। ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਦੇ ਵੱਲੋਂ ਪਹੁੰਚ ਕੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਵੀ ਕੀਤਾ ਜਾ ਰਿਹਾ ਹੈ। ਤਾਂ ਸਿੱਧੀਆਂ ਤਸਵੀਰਾਂ 'ਚ ਤੁਸੀਂ ਦੇਖ ਹੀ ਸਕਦੇ ਹੋ ਕਿ ਹਰ ਇੱਕ ਸੰਗਤ ਦੇ ਵੱਲੋਂ ਆਪਣੇ ਬੱਚਿਆਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ ਹੈ ਤੇ ਗੁਰੂ ਸਾਹਿਬ ਦੀ ਬਾਣੀ ਬਾਰੇ ਦੱਸਿਆ ਜਾ ਰਿਹਾ ਹੈ। ਗੁਰਦੁਆਰਾ ਸ੍ਰੀ ਬੇਰ ਸਾਹਿਬ ਦੀਆਂ ਸਿੱਧੀਆਂ ਤਸਵੀਰਾਂ ਨੇ ਇਹ, ਜਿੱਥੇ ਕਿ ਸੰਗਤਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਦੇ ਲਈ ਪਹੁੰਚੀਆਂ ਹੋਈਆਂ ਨੇ। 555ਵੇਂ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਵਿੱਚ ਲੱਗੀਆਂ ਰੌਣਕਾਂ ਦੀਆਂ ਸਿੱਧੀਆਂ ਤਸਵੀਰਾਂ ਨੇ, ਜਿੱਥੇ ਕਿ ਮਾਂ-ਬਾਪ ਦੇ ਵੱਲੋਂ ਆਪਣੇ ਬੱਚਿਆਂ ਨੂੰ ਵੀ ਗੁਰੂ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ ਹੈ। ਸਰੋਵਰ ਦੀਆਂ ਸਿੱਧੀਆਂ ਤਸਵੀਰਾਂ ਨੇ ਤੇ ਮਾਂ-ਬਾਪ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚੇ ਹੋਏ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਇਸ਼ਨਾਨ ਕਰਵਾ ਰਹੇ ਨੇ। ਤਾਂ ਇਸ ਦੌਰਾਨ ਕੋਸ਼ਿਸ਼ ਕਰਦੇ ਹਾਂ ਲੋਕ ਕਿੱਥੋਂ ਕਿੱਥੋਂ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਜਲੰਧਰ ਤੋਂ ਆਏ ਜੀ।
ਅੱਛਾ ਜੀ, ਅੱਜ ਗੁਰਪੁਰਬ ਦੇ ਮੌਕੇ ਤੁਸੀਂ ਪਹੁੰਚੇ ਹੋਏ ਹੋ ਤੇ ਹਮੇਸ਼ਾ ਹਰ ਸਾਲ ਆਉਂਦੇ ਹੋ?
ਹਰ ਸਾਲ ਤਾਂ ਨਹੀਂ, ਪਿਛਲੇ ਸਾਲ ਵੀ ਆਏ ਸਾਂ, ਉਸ ਤੋਂ ਪਿਛਲੇ ਸਾਲ ਵੀ ਆਏ ਸੀਗੇ। ਕੋਸ਼ਿਸ਼ ਕਰੀਦੀ ਹੈ ਕਿ ਹਰ ਸਾਲ ਆਈਏ, ਪਰ ਐਤਕੀ ਤਾਂ ਚਲੋ ਮਹਾਰਾਜ ਲੈ ਕੇ ਆ ਗਏ।
ਜੀ
ਜਦੋਂ ਮਾਲਕ ਹੁਕਮ ਦਿੰਦਾ ਉਦੋਂ ਹੀ ਆਇਆ ਜਾਂਦਾ, ਆਪਣੇ ਆਪ ਨਹੀਂ ਆ ਜਾਂਦਾ।
ਜੀ। 555ਵੇਂ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਰੌਣਕਾਂ ਲੱਗੀਆਂ ਹੋਈਆਂ ਨੇ, ਵੈਸੇ ਤਾਂ ਹਰ ਸਾਲ ਲੱਗਦੀਆਂ ਔਰ ਗੱਡੀਆਂ ਬਹੁਤ ਦੂਰ ਦੂਰ ਤੱਕ ਖੜੀਆਂ ਕਰ ਦਿੰਦੇ ਨੇ, ਤੁਰ ਤੁਰ ਕੇ ਸੰਗਤ ਨੂੰ ਦੂਰੋਂ ਦੂਰੋਂ ਆਉਣਾ ਪੈਂਦਾ।
ਬਹੁਤ ਬਹੁਤ ਵਧੀਆ ਰੌਣਕਾਂ ਲੱਗੀਆਂ ਨੇ। ਜੋ ਦਾਣਾ ਮੰਡੀ ਹੈ ਲਗਭਗ 2 ਕਿਲੋਮੀਟਰ ਪਿੱਛੇ ਹੈ, ਉਸ 'ਤੇ ਗੱਡੀਆਂ ਖੜ੍ਹੀਆਂ ਕੀਤੀਆਂ ਹੋਈਆਂ ਨੇ, ਕਿਉਂਕਿ ਅੱਜ ਨਗਰ ਕੀਰਤਨ ਸਾਹਿਬ ਵੀ ਨਿਕਲ ਰਿਹਾ ਅਤੇ ਉਹਦੇ ਕਰਕੇ ਬਹੁਤ ਜ਼ਿਆਦਾ ਭੀੜ ਹੈ ਅਤੇ ਇੱਥੇ ਵੀ ਅੰਦਰ ਵੀ ਬਹੁਤ ਜ਼ਿਆਦਾ ਭੀੜ ਹੈ।
ਹਾਂਜੀ ਹਾਂਜੀ ਜੀ ਜੀ। ਅੱਜ ਕੱਲ੍ਹ ਦੇ ਜ਼ਮਾਨੇ 'ਚ ਹੁਣ ਦੇਖਦੇ ਹਾਂ ਅਸੀਂ ਕਿ ਜਿਹੜੇ ਜਿਹੜੇ ਪਹੁੰਚੇ ਹੋਏ ਨੇ ਆਪਣੇ ਬੱਚਿਆਂ ਨੂੰ ਵੀ ਨਾਲ ਪਵਿੱਤਰ ਸਰੋਵਰ 'ਤੇ ਇਸ਼ਨਾਨ ਕਰਵਾ ਰਹੇ ਨੇ ਤੇ ਗੁਰਬਾਣੀ ਦੇ ਨਾਲ ਜੋੜ ਰਹੇ ਨੇ, ਕਿਵੇਂ ਦੇਖਦੇ ਹੋ ਇਸ ਨੂੰ ਤੁਸੀਂ?
ਇਹ ਬਹੁਤ ਵੱਡਾ ਉਪਰਾਲਾ ਹੈ, ਸਾਰਿਆਂ ਨੂੰ ਕਰਨਾ ਚਾਹੀਦਾ।
ਜੀ
ਆਪਣੇ ਬੱਚਿਆਂ ਨੂੰ ਜਿੰਨਾ ਚਿਰ ਅਸੀਂ ਨਹੀਂ ਦੱਸਾਂਗੇ ਤਾਂ ਕੌਣ ਦੱਸੇਗਾ?
ਜੀ
ਸਾਨੂੰ ਪਹਿਲਾਂ ਮਾਂ-ਬਾਪ ਨੂੰ ਸ਼ੁਰੂਆਤ ਕਰਨੀ ਚਾਹੀਦੀ ਹੈ। ਮਾਂ-ਬਾਪ ਨੂੰ ਆਪਣੇ ਬੱਚਿਆਂ ਨੂੰ ਉਸ ਰਸਤੇ 'ਤੇ ਲੈ ਕੇ ਆਉਣਾ ਚਾਹੀਦਾ, ਤਾਂ ਹੀ ਬੱਚੇ ਅਗਾਂਹ ਜਾ ਕੇ ਅੱਗੇ ਵਧੀਆ ਤਰੀਕੇ ਨਾਲ ਸਮਾਜ ਵਿੱਚ ਸਿਰਜ ਸਕਣਗੇ।
ਜੀ ਜੀ। ਕਈ ਜਿਹੜੀਆਂ ਸੰਗਤਾਂ ਵਿਦੇਸ਼ ਦੇ ਵਿੱਚ ਬੈਠੀਆਂ ਉਹ ਆ ਨਹੀਂ ਸਕਦੀਆਂ ਔਰ ਬੜੇ ਕਰਮਾਂ ਵਾਲੇ ਆ ਆਪਾਂ ਜਿਹੜੇ ਕਿ ਆਪਾਂ ਇੱਥੇ ਪਹੁੰਚੇ ਹੋਏ ਆ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਜਿਨ੍ਹਾਂ ਦੇ ਮਾਤਾ ਪਿਤਾ ਇੱਥੇ ਆਏ ਹੋਏ ਨੇ, ਜਿਨ੍ਹਾਂ ਦੇ ਬੱਚੇ ਵਿਦੇਸ਼ ਨੇ, ਤੇ ਮਾਤਾ ਪਿਤਾ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਬੱਚਿਆਂ ਨੂੰ ਆਪਣੇ ਵੀਡੀਓ ਕਾਲਿੰਗ ਰਾਹੀਂ ਦਰਸ਼ਨ ਕਰਵਾਏ ਜਾਣ।
ਹਾਂਜੀ ਜੀ।
ਬਾਕੀ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਜੋ ਕਿ ਇੱਥੇ ਹੈਗੇ ਆ, ਇੰਡੀਆ ਦੇ ਵਿੱਚ ਹੈਗੇ ਆ, ਹੁਣ ਮਹਾਰਾਜ ਦੇ ਕੋਲ ਦਰਸ਼ਨ ਕਰਨ ਵਾਸਤੇ ਆਏ ਹਾਂ ਤੇ ਬਹੁਤ ਵੱਡੇ ਭਾਗ ਨੇ ਸਾਡੇ।
ਜੀ ਜੀ, ਧੰਨਵਾਦ ਜੀ, ਧੰਨਵਾਦ। ਤਾਂ ਹੋਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ। ਅਸੀਂ ਜਲੰਧਰ ਤੋਂ ਆਏ ਹਾਂ ਜੀ।
ਅੱਛਾ ਜੀ, ਬੜੀ ਦੂਰੋਂ ਦਰਸ਼ਨ ਕਰਨ ਦੇ ਲਈ ਆਏ ਹੋਏ ਅੱਜ।
ਵੈਸੇ ਤਾਂ ਅਸੀਂ ਸ਼੍ਰੀ ਹਰਗੋਬਿੰਦਪੁਰ ਤੋਂ ਆ।
ਅੱਛਾ ਜੀ,
ਹਾਂਜੀ, ਮੱਥਾ ਟੇਕਣ ਅਸੀਂ ਆਈਦਾ।
ਹਰ ਸਾਲ ਆਉਂਦੇ ਹੋ?
ਹਾਂਜੀ, ਲਗਭਗ ਜਦੋਂ ਦੇ ਸ਼ੁਰੂ ਹੋਏ ਆ ਉਸ ਤੋਂ ਬਾਅਦ 'ਚ ਹੁਣ ਇਸ ਦਿਨ ਆਈਦਾ ਹੈ ਅਸੀਂ।
ਜੀ, ਕਿਹੋ ਜਿਹਾ ਮਹਿਸੂਸ ਹੋ ਰਿਹਾ, ਮਨ ਨੂੰ ਸ਼ਾਂਤੀ ਮਿਲ ਗਈ ਅੱਜ?
ਅੱਛਾ ਲੱਗਦਾ ਤਾਂ ਹੀ ਆਈਦਾ, ਦਿਨ ਲੰਘੇ ਨਾ, ਇਸੇ ਲਈ ਅਸੀਂ ਸੋਚਦੇ ਰਹੀਦਾ ਕਿ ਦਿਨ ਲੰਘ ਨਾ ਜਾਵੇ ਕਿਤੇ ਨਾ।
ਜੀ ਠੀਕ ਹੈ ਜੀ। ਸੇਵਾ ਕੀਤੀ ਕੋਈ ਅੱਜ?
ਸੇਵਾ ਨਗਰ ਕੀਰਤਨ ਦੀ ਹੋ ਗਈ ਅੱਜ, ਪਹਿਲਾਂ ਅਸੀਂ ਫੁੱਲਾਂ ਦੀ ਕਰਦੇ ਹੁੰਦੇ ਸੀਗੇ।
ਅੱਛਾ ਜੀ, ਕੀ ਮੈਸੇਜ ਦੇਣਾ ਚਾਹੋਗੇ ਜਿਹੜੀਆਂ ਸੰਗਤਾਂ ਅੱਜ ਦਰਸ਼ਨ ਨਹੀਂ ਕਰ ਪਾਈਆਂ, ਕਈ ਘਰਾਂ ਦੇ ਵਿੱਚ ਬੈਠੇ ਟੀਵੀ ਤੇ ਮਾਧਿਅਮ ਦੇ ਨਾਲ ਦਰਸ਼ਨ ਕਰ ਰਹੀਆਂ?
ਹਾਂਜੀ। ਸਭ ਨੂੰ ਆਉਣਾ ਚਾਹੀਦਾ ਇਸ ਜਗ੍ਹਾ ਤੇ ਆ ਕੇ, ਜਿਹੜੀ ਸ਼ਾਂਤੀ ਮਿਲਦੀ ਨਾ ਕਿਤੇ ਨਹੀਂ ਮਿਲਦੀ।
ਜੀ।
ਮੇਰੇ ਬੱਚਿਆਂ ਦੀ ਵੀ ਬਹੁਤ ਲਗਨ ਸੀ।
ਹਾਂਜੀ।
ਮੈਂ ਵੀਡੀਓ ਕਾਲ ਤੇ ਹੁਣ ਉਹਨਾਂ ਦਾ ਮੱਥਾ ਟਿਕਾਤਾ ਸਾਰਿਆਂ ਦਾ।
ਜੀ
ਤੇ ਵੈਸੇ ਅਸੀਂ ਜਦੋਂ ਆਉਣ ਫਿਰ ਆਈਦਾ ਵੀ ਹੈ ਹਮੇਸ਼ਾ।
ਜੀ ਜੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ, 555 ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਸੰਗਤਾਂ ਆਈਆਂ ਹੋਈਆਂ ਨੇ ਤੇ ਮਨ ਨੂੰ ਕਿੰਨਾ ਕੁ ਸਕੂਨ ਪਹੁੰਚਿਆ ਹੈ?
ਬਹੁਤ ਵਧੀਆ ਜੀ, ਬਹੁਤ ਸਕੂਨ ਪਹੁੰਚਿਆ। ਲੱਖ ਲੱਖ ਵਧਾਈ ਹੋਵੇ ਆਪਣੇ ਪੰਜਾਬ ਵਾਲੇ ਸਭ ਸੰਗਤਾਂ ਨੂੰ ਤੇ ਬਹੁਤ ਵਧੀਆ ਹੋਇਆ ਜੀ, ਬੜਾ ਦਿਲ ਖੁਸ਼ ਹੋਇਆ।
ਖੁਸ਼ ਰਹਿਣ ਬਸ।
ਮੈਂ ਬਾਹਰੋਂ ਦੁਬਈ ਤੋਂ ਆਇਆ ਤੇ ਬੜਾ ਦਿਲ ਖੁਸ਼ ਹੋਇਆ।
ਹਾਂਜੀ।
ਮੈਂ ਹਰ ਸਾਲ ਆਉਂਦਾ ਇੱਥੇ।
ਜੀ ਜੀ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਤਾਂ ਹੋਰਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਵਿੱਤਰ ਸਰੋਵਰ ਦੇ ਤੁਹਾਨੂੰ ਦਰਸ਼ਨ ਕਰਾਏ ਆ, ਤਾਂ ਪਵਿੱਤਰ ਜਿਹੜੀ ਹੈ ਬੇਰੀ ਸਾਹਿਬ ਦੇ ਵੀ ਦਰਸ਼ਨ ਤੁਹਾਨੂੰ ਕਰਵਾਉਣੇ ਆ, ਤਾਂ ਲੈ ਕੇ ਚੱਲਦੇ ਹਾਂ ਤਾਂ ਉੱਥੇ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਸ ਬੇਰੀ ਦੇ ਇਤਿਹਾਸ ਬਾਰੇ ਚਾਨਣਾ ਤੁਹਾਨੂੰ ਪਾਵਾਂਗੇ। ਤਾਂ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੇਰੀ ਕਾਫੀ ਜ਼ਿਆਦਾ ਪੁਰਾਣੀ ਹੋ ਚੁੱਕੀ ਸੀ, ਇਸ ਲਈ ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਬੇਰੀ ਟੁੱਟੇ ਨਾ, ਇਸ ਦੇ ਲਈ ਇਸ ਨੂੰ ਕਿੰਨੇ ਪ੍ਰਬੰਧ ਕੀਤੇ ਹੋਏ ਨੇ ਕਿ ਇਹ ਟੁੱਟੇ ਨਾ ਸੰਗਤਾਂ ਦੇ ਲਈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਉੱਥੇ ਹੀ ਪਵਿੱਤਰ ਬੇਰੀ ਨੂੰ ਪੂਰੀ ਤਰ੍ਹਾਂ ਕਵਰ ਕਰ ਦਿੱਤਾ ਹੈ। ਇਹ ਕਵਰ ਇਸ ਲਈ ਕੀਤਾ ਹੈ ਕਿਉਂਕਿ ਬੇਰੀ ਕਾਫੀ ਜ਼ਿਆਦਾ ਪੁਰਾਣੀ ਹੈ ਤੇ ਇਸ ਲਈ ਇਸ ਬੇਰੀ ਨੂੰ ਕਵਰ ਕੀਤਾ ਹੋਇਆ ਹੈ।
ਤਾਂ ਉੱਥੇ ਹੀ ਦਿਖਾਉਂਦੇ ਆ ਜੀ, ਇੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤਪ ਕੀਤਾ ਤੇ ਜਿਸ ਦਾ ਇਤਿਹਾਸ ਤੇ ਚਾਨਣਾ ਪਾਉਂਦੇ ਆ ਕਿ ਜਿੱਥੇ ਹਰ ਰੋਜ਼ ਵੇਈ ਨਦੀ ਦੇ ਵਿੱਚੋਂ ਇਸ਼ਨਾਨ ਕਰਨ ਤੋਂ ਬਾਅਦ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਨਿਤਨੇਮ ਕਰਦੇ ਸੀ, ਅਕਾਲ ਪੁਰਖ ਜੀ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਸੀ। ਤਾਂ ਇਸੇ ਤਰ੍ਹਾਂ ਗੁਰੂ ਜੀ ਨੇ ਇੱਥੇ 14 ਸਾਲ 9 ਮਹੀਨੇ 13 ਦਿਨ ਇਸ ਸਥਾਨ ਉੱਤੇ ਤਪ ਕੀਤਾ। ਇਸੇ ਸਥਾਨ ਉੱਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਤਪ ਕੀਤਾ ਗਿਆ, ਜਿੱਥੇ ਕਿ ਦਰਸ਼ਨ ਕਰਵਾਉਂਦੇ ਆ ਤੁਹਾਨੂੰ। ਇਸ ਸਥਾਨ ਉੱਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਤਪ ਕੀਤਾ ਗਿਆ, ਜਿੱਥੇ ਕਿ ਸੰਗਤਾਂ ਦੇ ਵੱਲੋਂ ਮੱਥਾ ਟੇਕਿਆ ਜਾ ਰਿਹਾ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਵੀ ਕੀਤਾ ਜਾ ਰਿਹਾ ਹੈ। ਦੂਰ ਦੁਰਾਡਿਓਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਤੇ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਉੱਥੇ ਬੈਠ ਕੇ ਪਾਠ ਵੀ ਕੀਤੇ ਜਾ ਰਹੇ ਨੇ। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੀ, ਤੇ ਜਾਂ ਕਿ ਸਾਨੂੰ ਹੋਰ ਇਤਿਹਾਸ ਬਾਰੇ ਥੋੜ੍ਹਾ ਪਤਾ ਚੱਲ ਸਕੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਪਵਿੱਤਰ ਬੇਰੀ ਦੇ ਇਤਿਹਾਸ ਬਾਰੇ ਸਾਨੂੰ ਕੁਝ ਦੱਸਿਓ।
ਹਾਂਜੀ, ਇਹ ਜੀ ਬਾਬੇ ਨਾਨਕ ਨੇ ਇੱਥੇ ਦਾਤਣ ਕੀਤੀ ਸੀਗੀ ਤੇ ਉਹ ਦਾਤਣ ਕਰਕੇ ਤੇ ਉਹਨਾਂ ਨੇ ਗੱਡ ਦਿੱਤੀ ਸੀਗੀ, ਉਹਦੇ ਤੋਂ ਬੇਰੀ ਬਣ ਗਈ।
ਹਾਂਜੀ। ਅੱਛਾ ਜੀ। ਅੱਛਾ ਜੀ। ਤੇ ਹਜੇ ਤੱਕ ਇਹਨਾਂ ਨੂੰ ਬੇਰ ਲੱਗਦੇ ਨੇ?
ਹਾਂਜੀ, ਹਾਂ, ਬਹੁਤ ਬੇਰ ਲੱਗਦੇ ਆ।
ਤੇ ਬੇਰੀ ਕਾਫੀ ਜ਼ਿਆਦਾ ਪੁਰਾਣੀ ਹੋਣ ਦੇ ਕਰਕੇ ਕਾਫੀ ਸੁਰੱਖਿਆ ਦੇ ਪ੍ਰਬੰਧ ਕਰ ਦਿੱਤੇ ਆ, ਕਵਰ ਕਰ ਦਿੱਤੀ ਹੈਗੀ ਹੈ।
ਹਾਂ, ਹਾਂਜੀ ਹਾਂਜੀ ਹਾਂਜੀ, ਲੋਕੀ ਪੱਤੇ ਤੋੜਦੇ ਸੀਗੇ, ਇਹ ਬੇਰ ਤੋੜਦੇ ਸੀਗੇ ਤੋਂ, ਇਸ ਕਰਕੇ ਉਹਨਾਂ ਨੇ ਨਾਲ ਲਿਖ ਕੇ ਲਾਤਾ ਵੀ ਪੱਤੇ ਤੇ ਬੇਰ ਨਹੀਂ ਤੋੜਨੇ ਕੋਈ।
ਅੱਛਾ ਜੀ। ਹਾਂਜੀ। ਜਿਹੜੇ ਬੇਰ ਥੱਲੇ ਡਿੱਗੇ ਨੇ ਉਹ ਸੰਗਤ ਖਾ ਸਕਦੀ ਹੈ?
ਹਾਂ, ਉਹ ਖਾ ਸਕਦੇ ਆ ਜੀ ਜਿਹੜੇ ਥੱਲੇ ਕਿਰਦੇ ਨੇ।
ਹਰ ਸਾਲ ਅਸੀਂ ਇੱਥੇ ਆਉਂਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਬੇਰ ਬਹੁਤ ਲੱਗਦੇ ਨੇ, ਹਜੇ ਵੀ ਬਹੁਤ ਲੱਗਦੇ ਨੇ
ਹਾਂਜੀ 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 ਹਾਂਜੀ, ਅਜੇ ਬਹੁਤ ਲੱਗੇ ਦੇਖੋ ਅਜੇ।
ਜੀ।
ਹਾਂਜੀ, ਬਹੁਤ ਬਹੁਤ ਲੱਖਾਂ ਦੀ ਤਾਦਾਦ ਤੇ।
ਤੇ ਕਿੰਨੀਆਂ ਕੁ ਸੰਗਤਾਂ ਪਹੁੰਚ ਗਈਆਂ ਨੇ ਦੇਖਦੇ ਦੇਖ ਜੀ?
ਹਾਂਜੀ ਹਾਂਜੀ
ਕੀ ਕਹਿਣਾ ਚਾਹੋਗੇ ਅੱਜ 555ਵੇਂ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ, ਪਹਿਲੀ ਪਾਤਸ਼ਾਹੀ ਦੇ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਤੁਸੀਂ ਕੀ ਕਹਿਣਾ?
ਹਾਂਜੀ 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 ਹਾਂਜੀ, ਬਹੁਤ ਖੁਸ਼ੀਆਂ ਭਰਿਆ ਦਿਨ ਆ ਜੀ ਇਹ, ਬਹੁਤ ਜ਼ਿਆਦਾ ਦੁਨੀਆ ਵਾਸਤੇ, ਸਭ ਬਾਹਰ ਦੀਆਂ ਕੰਟਰੀਆਂ ਤੱਕ ਇਹ ਮਸ਼ਹੂਰ ਹੈ।
ਜੀ।
ਜੀ।
ਬਾਬੇ ਨਾਨਕ ਦਾ ਗੁਰਪੁਰਬ ਤਿਉਹਾਰ ਹੈ ਜਿਹੜਾ।
ਜੀ।
ਹਾਂਜੀ।
ਤੇ ਇਤਿਹਾਸ ਦੇ ਬਾਰੇ ਦੱਸਿਆ ਉਹਨਾਂ ਨੇ ਕਿ ਇਹ ਬੇਰੀ ਸਾਹਿਬ ਦਾ ਇਤਿਹਾਸ ਇਹ ਹੈ ਕਿ ਬਾਬੇ ਨਾਨਕ ਦੇ ਵੱਲੋਂ ਦਾਤਣ ਕੀਤੀ ਜਾ ਰਹੀ ਸੀ, ਬੇਰੀ ਦੀ ਉਹ ਦਾਤਣ ਕਰ ਰਹੇ ਸੀ ਤੇ ਇਸੇ ਦੌਰਾਨ ਦਾਤਣ ਕਰਨ ਤੋਂ ਬਾਅਦ ਵਿੱਚ ਉਹ ਦਾਤਣ ਜੋ ਹੈ ਜ਼ਮੀਨ ਦੇ ਵਿੱਚ ਗੱਡ ਦਿੱਤੀ, ਜਿਸ ਤੋਂ ਬਾਅਦ ਵਿੱਚ ਵਿਸ਼ਾਲ ਬੇਰੀ ਜੋ ਹੈ ਬਣ ਗਈ। ਪਵਿੱਤਰ ਜੋਤ ਦੇ ਲੋਕਾਂ ਦੇ ਵੱਲੋਂ ਨਾਲ ਨਾਲ ਦਰਸ਼ਨ ਕੀਤੇ ਜਾ ਰਹੇ ਨੇ। ਇਸ ਬੇਰੀ ਦੀ ਖਾਸੀਅਤ ਇਹ ਹੈ ਕਿ ਅਜੇ ਤੱਕ ਇਸ ਬੇਰੀ ਨੂੰ ਬੇਰ ਲੱਗਦੇ ਨੇ ਔਰ ਉਹ ਬੇਰ ਜਿਹੜੇ ਆ ਲੋਕ ਖਾਂਦੇ ਵੀ ਨੇ। ਜਦੋਂ ਬੇਰ ਲੱਗਦੇ ਨੇ, ਥੱਲੇ ਡਿੱਗਦੇ ਨੇ ਬੇਰ, ਉਹ ਬੇਰਾਂ ਨੂੰ ਚੁਗਣ ਤੋਂ ਬਾਅਦ ਵਿੱਚ ਲੋਕ ਖਾਂਦੇ ਨੇ। ਹਾਲਾਂਕਿ ਇਹ ਬੇਰੀ ਨੂੰ ਹੁਣ ਕਵਰ ਕਰ ਦਿੱਤਾ ਗਿਆ ਕਿਉਂਕਿ ਬੇਰੀ ਕਾਫੀ ਜ਼ਿਆਦਾ ਪੁਰਾਣੀ ਹੋ ਚੁੱਕੀ ਹੈ, ਇਤਿਹਾਸ ਬਹੁਤ ਪੁਰਾਣਾ ਹੈ ਇਸ ਬੇਰੀ ਦਾ ਤੇ ਇਸ ਲਈ ਇਸ ਬੇਰੀ ਨੂੰ ਕਵਰ ਕਰ ਦਿੱਤਾ ਗਿਆ ਕਿਉਂਕਿ ਲੋਕਾਂ ਦੇ ਵੱਲੋਂ ਇੱਥੋਂ ਬੇਰੀ ਦੇ ਪੱਤੇ ਤੋੜੇ ਜਾਂਦੇ ਸੀ, ਬੇਰ ਤੋੜੇ ਜਾਂਦੇ ਸੀ, ਜਿਸ ਨਾਲ ਬੇਰੀ ਨੂੰ ਨੁਕਸਾਨ ਪਹੁੰਚਦਾ ਸੀ। ਇਸ ਲਈ ਇਹ ਬੇਰੀ ਨੂੰ ਕਵਰ ਕਰ ਦਿੱਤਾ ਗਿਆ ਤੇ ਕਾਫੀ ਮਹਾਨ ਇਤਿਹਾਸ ਹੈ। ਤੇ ਜਿੱਥੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਦਾਤਣ ਕੀਤੀ ਗਈ ਸੀ, ਉਹ ਦਾਤਣ ਸੁੱਟਣ ਤੋਂ ਬਾਅਦ ਵਿੱਚ ਇਹ ਵਿਸ਼ਾਲ ਬੇਰੀ ਜੋ ਹੈ ਇਹਦੀ ਪੈਦਾਵਾਰ ਹੋਈ। ਤਾਂ ਉਦੋਂ ਤੋਂ ਹੀ ਸੰਗਤਾਂ ਦੇ ਵੱਲੋਂ ਇਸ ਪਵਿੱਤਰ ਬੇਰੀ ਦੇ ਦਰਸ਼ਨ ਕੀਤੇ ਜਾਂਦੇ ਨੇ, ਮੱਥਾ ਟੇਕਿਆ ਜਾਂਦਾ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਫਿਰੋਜ਼ਪੁਰ ਤੋਂ।
ਅੱਛਾ, ਬੜੀ ਦੂਰੋਂ ਸੇਵਾ ਤੇ ਆਏ ਹੋ ਤੁਸੀਂ।
ਹਾਂਜੀ।
ਤੇ ਕਦੋਂ ਦੇ ਆਏ ਹੋਏ ਹੋ?
ਅੱਜ ਆਏ ਨੇ ਸਵੇਰੇ।
ਅੱਛਾ ਜੀ, 555ਵੇਂ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਮਹਾਰਾਜ ਅੱਗੇ ਸੁੱਖ ਸ਼ਾਂਤੀ ਮੰਗਦੇ ਹਾਂ ਵੀ ਮਹਾਰਾਜ ਨਗਰ ਦਾ ਭਲਾ ਕਰੀ ਸਾਰਿਆਂ ਦਾ।
ਅੱਛਾ ਜੀ।
ਤੇ ਇਸੇ ਤਰ੍ਹਾਂ ਹੱਸ ਖੇਡ ਕੇ ਵਹਿੰਦੇ ਰਹੀਏ, ਮਹਾਰਾਜ ਦੇ ਸੁੱਖ ਸੁਖਾਨਾ ਗੁਰਪੁਰਬ ਲੰਘੇ।
ਜੀ ਬਿਲਕੁਲ।
ਮਹਾਰਾਜ ਸਰਬੱਤ ਦਾ ਭਲਾ ਕਰੇ, ਕਿਸੇ ਦੇ ਪੈਰਾਂ ਪਿੱਛੇ ਪਾਪੀਆਂ ਦਾ ਕਰੇ। ਠੀਕ ਹੈ ਨਾ, ਚੜ੍ਹਦੀ ਕਲਾ ਹੋਵੇ।
ਬਿਲਕੁਲ ਜੀ। ਤੇ ਕਿੰਨੇ ਸਾਲ ਹੋ ਗਏ ਸੇਵਾ ਇਸੇ ਤਰ੍ਹਾਂ ਆਉਂਦਿਆਂ ਨੂੰ, ਤੁਸੀਂ ਇਸੇ ਤਰ੍ਹਾਂ ਨਿਭਾਉਂਦੇ ਨੂੰ?
ਸਾਨੂੰ 5-6 ਸਾਲ ਹੋ ਗਏ, ਇੱਥੇ ਵੀ ਆਈਦਾ, ਹਜ਼ੂਰ ਸਾਹਿਬ ਵੀ ਜਾਈਦਾ ਹੈ।
ਅੱਛਾ ਜੀ।
ਹਾਂਜੀ, ਹੁਣ ਪਰ
ਪਰਿਵਾਰ ਦੇ ਨਾਲ ਆਉਂਦੇ ਹੋ ਜਾਂ ਇਕੱਲੇ ਹੀ ਐਵੇਂ ਹੀ ਸੇਵਾ ਜਿਵੇਂ ਲੱਗਦੀ ਆ?
ਨਹੀਂ ਜੀ, ਇਕੱਲੇ ਹੀ ਆਈਦਾ ਹੈ, ਪਰਿਵਾਰ ਨਹੀਂ ਆਉਣਾ, ਆਪਾਂ ਇਕੱਲੇ ਹੀ ਸੇਵਾ ਕਰਦੇ ਹਾਂ।
ਜੀ। ਜੀ।
ਹਾਂਜੀ, ਤੇ ਗੁਰੂ ਘਰੇ ਆਈਦਾ ਹੈ।
ਜੀ।
ਮਹਾਰਾਜ ਨੂੰ ਆਨੇ ਆਪਦੇ ਚਰਨਾਂ 'ਚ ਹੀ ਰੱਖੀ ਦਾਤਿਆ।
ਬਿਲਕੁਲ।
ਮਹਾਰਾਜ ਸੇਵਾ ਵੱਡੀ ਕਰੇ ਸਾਰੀ ਸੰਗਤ ਦੀ, ਦਾਤਾ ਚੜ੍ਹਦੀ ਕਲਾ ਬਖਸ਼ ਕੇ।
ਮਨ ਧੰਨ ਧੰਨ ਹੋ ਗਿਆ ਅੱਜ?
ਵਾਧੂ ਧੰਨ ਧੰਨ ਹੋ ਗਿਆ ਹੈ। ਆਖੀ ਦਾ ਮਹਾਰਾਜ ਹਰ ਸਾਲ ਹੀ ਇਸੇ ਤਰ੍ਹਾਂ ਦਰਸ਼ਨ ਕਰਾਵੀਂ, ਚੜ੍ਹਦੀ ਕਲਾ 'ਚ ਹੀ ਰੱਖੀ ਦਾਤਿਆ, ਹਰ ਇੱਕ ਦੀ ਸੇਵਾ ਯਾਤਰਾ ਸਫਲ ਕਰੀ।
ਬਹੁਤ। ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਧੰਨਵਾਦ ਜੀ, ਧੰਨਵਾਦ। ਤਾਂ ਹੋਰਾਂ ਸੰਗਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸੰਗਤ ਕਿੱਥੋਂ ਕਿੱਥੋਂ ਆਈ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਆਏ ਜੀ ਤਰਨਤਾਰਨ ਡਿਸਟ੍ਰਿਕਟ 'ਚ ਆਏ ਜੀ।
ਅੱਛਾ ਜੀ, ਤੇ ਦੂਰੋਂ ਆਏ ਹੋ ਦਰਸ਼ਨ ਕਰਨ ਦੇ ਵਾਸਤੇ?
ਹਾਂਜੀ ਹਾਂਜੀ।
ਤੇ ਕਿਹੋ ਜਿਹਾ ਮਹਿਸੂਸ ਹੋ ਰਿਹਾ, ਮਨ ਨੂੰ ਸ਼ਾਂਤੀ ਮਿਲ ਗਈ ਅੱਜ?
ਹਾਂਜੀ, ਬਹੁਤ ਸ਼ਾਂਤੀ ਮਿਲੀ ਹੈ ਮਹਾਰਾਜ ਦੇ ਘਰ ਆਣ ਕੇ, ਦਰਸ਼ਨ ਦਾਰੇ ਕੀਤੇ ਮਹਾਰਾਜ ਦੇ ਘਰੇ ਆ ਕੇ, ਗੁਰੂ ਨਾਨਕ ਦੇਵ ਜੀ ਦੇ ਘਰ, ਤੇ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਰੌਣਕ।
ਜੀ। ਜੀ। ਦੇਸ਼ ਵਿਦੇਸ਼ ਤੋਂ ਬੈਠੀ ਸੰਗਤ ਬਾਰੇ ਕੀ ਕਹਿਣਾ ਚਾਹੋਗੇ, ਜਿਹੜੇ ਦਰਸ਼ਨ ਤਾਂ ਨਹੀਂ ਕਰ ਪਾਈਆਂ ਪਰ ਟੀਵੀ ਰਾਹੀਂ ਆਪਾਂ ਨੂੰ ਦੇਖ ਰਹੀਆਂ ਨੇ, ਦਰਸ਼ਨ ਕਰ ਰਹੀਆਂ ਨੇ?
ਦੇਸਾਂ ਵਿਦੇਸਾਂ 'ਚ ਇਹੋ ਕਹਾਂਗੇ ਆਪਾਂ ਨੂੰ ਵੀ ਆਪਣਾ ਟੀਵੀ ਦੇ ਉੱਤੇ ਵੀ ਨਮਸਕਾਰ ਕਰਨ ਮਹਾਰਾਜ ਨੂੰ, ਗੁਰੂ ਨਾਨਕ ਦੇਵ ਜੀ ਨੂੰ, ਤੇ ਆਪ ਦਾ ਪਵਿੱਤਰ ਦਿਹਾੜਾ ਮਨਾਉਣ ਮਹਾਰਾਜ ਦੇ ਘਰ ਤੇ ਦਰਸ਼ਨ ਕਰਨ।
ਜੀ। ਜੀ। ਜੀ ਬਿਲਕੁਲ।
ਹਾਂਜੀ ਸਰ।
ਬਿਲਕੁਲ ਜੀ।
ਹਾਂਜੀ।
ਤੇ ਅੱਜ ਕੱਲ੍ਹ ਦੇ ਬੱਚਿਆਂ ਬਾਰੇ ਕੀ ਕਹਿਣਾ ਚਾਹੋਗੇ? ਕਈ ਬੱਚੇ ਜਿਹੜੇ ਹੈਗੇ ਆ ਮਾਂ-ਬਾਪ ਦੇ ਕਹਿਣੇ ਤੇ ਤੁਰਦੇ, ਕਈ ਵਾਰ ਨਹੀਂ ਤੁਰਦੇ ਹੈਗੇ, ਪਰ ਫਿਰ ਵੀ ਅੱਜ ਦੇ ਦਿਨ ਦੇਖਿਆ ਜਿਵੇਂ ਜਿਵੇਂ ਮਾਂ-ਬਾਪ ਮੱਥਾ ਟੇਕ ਰਹੇ ਨੇ, ਬੱਚਿਆਂ ਨੂੰ ਵੀ ਉਸੇ ਤਰ੍ਹਾਂ ਟਿਕਾ ਰਹੇ ਨੇ, ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਤਾਂ ਇਹੋ ਹੀ ਆ ਬਸ, ਮਤਲਬ ਆਸ਼ੀਰਵਾਦ ਬੱਚਿਆਂ ਨੂੰ ਚਾਹੀਦਾ ਵੀ ਮਹਾਰਾਜ ਨੂੰ ਮੰਨਣ ਤੇ ਗੁਰੂ ਕਾ ਭਾਣਾ ਮੰਨਣ, ਮਹਾਰਾਜ ਨੂੰ ਯਾਦ ਕਰਨ, ਮੱਥਾ ਟੇਕਣ, ਨਮਸਕਾਰ ਕਰਨ, ਮਹਾਰਾਜ ਦੇ ਘਰ ਆਉਣ, ਪਰਿਵਾਰ ਦੇ ਨਾਲ ਮੱਥਾ ਟੇਕਣ ਮਹਾਰਾਜ ਦੇ ਤੇ ਗੁਰਬਾਣੀ ਪੜ੍ਹਨ।
ਜੀ। ਜੀ। ਤੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸੁਲਤਾਨਪੁਰ ਲੋਧੀ ਆ ਕੇ ਮਨ ਹੁਣ ਧੰਨ ਧੰਨ ਹੋ ਗਿਆ?
ਹਾਂਜੀ, ਮਨ ਧੰਨ ਧੰਨ ਹੋ ਗਿਆ ਮਹਾਰਾਜ ਦੇ ਘਰ ਆ ਕੇ, ਗੁਰੂ ਨਾਨਕ ਦੇਵ ਦੀ ਧਰਤੀ ਦੇ ਘਰ ਮਨ ਧੰਨ ਧੰਨ ਹੋ ਗਿਆ ਜੀ।
ਜੀ ਧੰਨਵਾਦ ਜੀ, ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ। ਸੰਗਤ ਫਿਰ ਫਿਲਹਾਲ ਕਾਫੀ ਆਈ ਹੋਈ ਹੈ ਤੇ ਜਿੱਥੇ ਜਿੱਥੋਂ ਸੰਗਤ ਦੂਰੋਂ ਦੂਰੋਂ ਆਈ ਹੋਈ ਹੈ, ਸੰਗਤ ਦੇ ਵੱਲੋਂ ਜਿਹੜਾ ਧੰਨ ਧੰਨ ਹੋ ਗਈਆਂ ਨੇ ਸੰਗਤਾਂ। ਉਹਨਾਂ ਦਾ ਕਹਿਣਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਇੱਥੇ ਆ ਕੇ ਮਨ ਨੂੰ ਸਕੂਨ ਮਿਲਦਾ ਹੈ ਤੇ ਅਸੀਂ ਇੱਥੇ ਆਏ ਹਾਂ, ਪਰਮਾਤਮਾ ਸਭ ਦਾ ਭਲਾ ਕਰੇ, ਅਜਿਹਾ ਲੋਕਾਂ ਦਾ ਕਹਿਣਾ ਹੈ। ਤਾਂ ਲੋਕੀ ਪਹੁੰਚੇ ਹੋਏ ਨੇ, ਥਾਂ ਥਾਂ ਤੋਂ ਆਏ ਹੋਏ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਦੇ ਹਾਂ ਜੀ। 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 ਸਤਿ ਸ਼੍ਰੀ ਅਕਾਲ ਆਂਟੀ ਜੀ, ਕਿੱਥੋਂ ਆਏ ਹੋ ਤੁਸੀਂ?
ਸਤਿ ਸ੍ਰੀ ਅਕਾਲ ਜੀ। ਅਸੀਂ ਮਖੂ ਤੋਂ।
ਅੱਛਾ ਜੀ, ਬੜੀ ਦੂਰੋਂ ਆਏ ਹੋ ਤੁਸੀਂ ਅੱਜ ਤਾਂ।
ਹਾਂਜੀ ਹਾਂਜੀ।
ਕਿਵੇਂ ਦਾ ਮਨ ਖੁਸ਼ ਹੋ ਗਿਆ ਅੱਜ?
ਹਾਂਜੀ, ਖੁਸ਼ ਖੁਸ਼ ਖੁਸ਼।
ਪਰਿਵਾਰ ਦੇ ਨਾਲ ਆਏ ਜਾਂ ਤੁਸੀਂ ਇਕੱਲੇ ਆਏ?
ਨਹੀਂ, ਇਕੱਲੇ ਆਏ ਸੀ।
ਅੱਛਾ ਜੀ, ਤਾਂ ਤੁਹਾਨੂੰ ਲੱਗਦਾ ਹੈ ਕਿ ਗੁਰੂ ਘਰ ਆਉਣ ਨੂੰ ਪਰਿਵਾਰ ਦੀ ਜ਼ਰੂਰਤ ਨਹੀਂ, ਬੰਦਾ ਇਕੱਲੇ ਵੀ ਆ ਸਕਦਾ ਹੈ ਨਾ?
ਨਹੀਂ ਨਹੀਂ, ਨਾਲ ਵੀਰ ਆਇਆ ਹੈ।
ਅੱਛਾ ਜੀ।
ਹਾਂਜੀ, ਤੁਰ ਕੇ ਆਏ ਆ।
ਅੱਛਾ ਜੀ। ਜੀ, ਸੇਵਾ ਭਾਵਨਾ ਕੋਈ ਕੀਤੀ ਸੇਵਾ?
ਨਹੀਂ, ਸੇਵਾ ਨਹੀਂ ਹੁੰਦੀ ਪਈ, ਠੀਕ ਨਹੀਂ ਹੈਗੇ ਸੀ ਅਸੀਂ।
ਅੱਛਾ ਜੀ। ਅੱਛਾ ਜੀ, ਪਰ ਦਰਸ਼ਨ ਹੋ ਗਏ ਬਹੁਤ ਵਧੀਆ।
ਹਾਂ, ਦਰਸ਼ਨ ਮਨ ਖੁਸ਼ ਹੋ ਗਿਆ। ਹਾਂ।
ਚਲੋ ਵਧੀਆ ਜੀ, ਵਧੀਆ। ਤਾਂ ਹੋਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕੀ ਕਿੱਥੋਂ ਕਿੱਥੋਂ ਆਏ ਨੇ। ਤਾਂ ਕਾਫੀ ਦੂਰੋਂ ਸੰਗਤਾਂ ਆਈਆਂ ਨੇ, ਮੱਥਾ ਟੇਕਣ ਤੋਂ ਬਾਅਦ ਵਿੱਚ ਇੱਥੋਂ ਦੀ ਲੰਘ ਰਹੀਆਂ ਨੇ। ਜਿਹੜੀ ਜਿਹੜੀ ਸੰਗਤ ਮਿਲ ਰਹੀ ਹੈ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ ਹੋਰ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ 555 ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਕੁਛ ਨਹੀਂ ਜੀ।
ਜੀ, ਤਾਂ ਸੰਗਤਾਂ ਆਈਆਂ ਹੋਈਆਂ ਨੇ, ਕੋਈ ਬੋਲ ਰਿਹਾ, ਕੋਈ ਨਹੀਂ ਬੋਲ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ, ਹਰ ਸਾਲ ਮਨਾਉਣਾ ਚਾਹੀਦਾ ਹੈ ਗੁਰਪੁਰਬ ਦਾ ਖੁਸ਼ੀ ਪਾਤਸ਼ਾਹ ਮਨਾਉਣਾ ਚਾਹੀਦਾ ਹੈ।
ਜੀ
ਵਧੀਆ ਗੁਰਪੁਰਬ ਲੋਕਾਂ ਦਾ ਇੱਕ ਸੰਦੇਸ਼ ਦਿੰਦਾ ਹੈ।
ਜੀ।
ਠੀਕ ਹੈ ਜੀ। ਇਹ ਵਧਾਉਣ ਵਾਸਤੇ ਲੋਕਾਂ ਨੂੰ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ, ਹਰ ਜਗ੍ਹਾ ਲੰਗਰ ਲੱਗੇ ਨੇ, ਪਕੌੜੇ ਲੱਗੇ ਨੇ ਅਤੇ ਸਾਧ ਸੰਗਤ ਜੀ ਦੂਰੋਂ ਦੂਰੋਂ ਚੱਲ ਕੇ ਮੱਥਾ ਟੇਕਣ, ਆਪਣੇ ਵਾਸਤੇ ਖੁਸ਼ੀਆਂ ਲੱਖ ਪਾਤਸ਼ਾਹੀਆਂ ਲੈ ਕੇ ਜਾਣਗੇ ਜੀ।
ਜੀ ਜੀ ਬਿਲਕੁਲ ਹੈ, ਤੇ ਥਾਂ ਥਾਂ ਤੇ ਭਾਂਤ ਭਾਂਤ ਦੇ ਤੇ ਲੰਗਰ ਲੱਗੇ ਹੀ ਹੋਏ ਆ। ਗੁਰੂ ਦੀਆਂ ਸੰਗਤਾਂ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਧੂਮਧਾਮ ਦੇ ਨਾਲ ਗੁਰਪੁਰਬ ਮਨਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਜੀ। ਦੂਰੋਂ ਆਸਟ੍ਰੇਲੀਆ, ਕੈਨੇਡਾ, ਸਾਰੇ ਸ਼ਹਿਰ ਇੰਗਲੈਂਡ ਵਿੱਚ ਵੀ ਬੜੇ ਬੜੇ ਦੂਰੋਂ ਸੰਗਤਾਂ ਵੀ ਆ ਰਹੀਆਂ, ਉੱਥੇ ਵੀ ਮਨਾ ਰਹੇ ਨੇ। ਅੱਗੋਂ ਵੇਖੋ ਜੀ, ਹਰ ਪਾਸੇ ਗੁਰੂ ਨਾਨਕ ਦੀਆਂ ਧੁੰਮਾਂ ਪਈਆਂ ਹੋਈਆਂ ਨੇ। ਨਾਨਕ ਦਾ ਤਦ ਚਾਨਣ ਹੋਇਆ। ਇਹ ਮੈਂ ਕਿ ਕੱਲ੍ਹ ਵੀ ਗੁਰਪੁਰਬ ਬੜੀ ਧੂਮਧਾਮ ਨਾਲ ਮਨਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ ਮਿੱਠੀ ਧੁੰਦ, ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਐਸੇ ਦੀਨ ਦਿਆਲ ਸਤਿਗੁਰੂ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕੱਤਕ ਦੀ ਪੂਰਨਮਾਸ਼ੀ ਨੂੰ 1469 ਈਸਵੀ ਨੂੰ ਪਾਵਨ ਪ੍ਰਕਾਸ਼ ਗੁਰਦੁਆਰਾ ਨਨਕਾਣਾ ਸਾਹਿਬ, ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਹੋਇਆ, ਜਨਮ ਸਥਾਨ ਹੈ, ਇਸ ਪਾਵਨ ਧਰਤੀ ਤੇ ਹੋਇਆ। ਔਰ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਉਹ ਪਾਵਨ ਪਵਿੱਤਰ ਧਰਤੀ ਹੈ, ਜਿਸ ਧਰਤੀ ਤੋਂ ਸਤਿਗੁਰੂ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਚੜ੍ਹਿਆ ਸੋਧਣ ਧਰਤ ਲੁਕਾਈ, ਜਿੱਥੇ ਸਤਿਗੁਰਾਂ ਨੇ ਪਾਵਨ ਉਦਾਸੀਆਂ ਦੇ ਜਿਹੜੇ ਰਮਤਾ ਸੀ ਉਹ ਕੀਤੀ। ਮੂਲ ਮੰਤਰ ਦਾ ਉਚਾਰਨ ਸਤਿਗੁਰਾਂ ਨੇ ਇੱਥੇ ਕੀਤਾ ਔਰ ਬਹੁਤ ਸਾਰੇ ਜਿਹੜੇ ਚੋਜ ਸਨ ਉਹ ਇਸ ਪਾਵਨ ਪਵਿੱਤਰ ਧਰਤੀ ਤੇ ਕੀਤੇ। ਜਿਸ ਧਰਤੀ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਉਹ ਧਰਤੀ ਤਾਂ ਬੇਸ਼ੱਕ ਸਾਡੀ ਪਹੁੰਚ ਤੋਂ ਅਜੇ ਦੂਰ ਹੈ, ਖੁੱਲ੍ਹੇ ਦਰਸ਼ਨ ਦੀਦਾਰ ਖਾਲਸੇ ਨੂੰ ਉਸ ਧਰਤੀ ਦੇ ਨਹੀਂ ਹੋ ਰਹੇ, ਵੀਜ਼ਾ ਲੈ ਕੇ ਪਾਕਿਸਤਾਨ ਯਾਤਰਾ ਵਾਸਤੇ ਦਰਸ਼ਨ ਕਰਨ ਵਾਸਤੇ ਜਾਣਾ ਪੈਂਦਾ। ਪਰ ਭਾਰਤ ਦੇ ਵਿੱਚ ਜਿਹੜਾ ਸਾਡਾ ਨਨਕਾਣਾ ਸਾਹਿਬ ਹੈ ਉਹ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਹੈ, ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾਂਦਾ ਹੈ। ਲੱਖਾਂ ਦੇ ਗਿਣਤੀ ਸੰਗਤ ਪਹੁੰਚ ਕਰਕੇ ਦਰਸ਼ਨ ਦਿਦਾਰੇ ਕਰਕੇ ਆਪਣੇ ਜਨਮ ਨੂੰ ਸਫਲਾ ਕਰਦੀ ਹੈ। ਔਰ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸੜਦੀ ਹੋਈ ਲੁਕਾਈ ਨੂੰ ਠਾਰਨ ਵਾਸਤੇ, ਸੜਦੇ ਹੋਏ ਹਿਰਦਿਆਂ ਨੂੰ ਠਾਰਨ ਵਾਸਤੇ, ਤਪਦੇ ਹੋਏ ਹਿਰਦਿਆਂ ਨੂੰ ਠੰਡਾ ਕਰਨ ਵਾਸਤੇ ਔਰ ਅਗਿਆਨਤਾ ਦੇ ਹਨੇਰੇ ਵਿੱਚ ਡੁੱਬੀ ਹੋਈ ਲੋਕਾਈ ਨੂੰ, ਭਟਕਦੀ ਹੋਈ ਲੋਕਾਈ ਨੂੰ ਸੱਚ ਦਾ ਰਾਹ ਦੱਸਣ ਵਾਸਤੇ, ਗਿਆਨ ਦਾ ਪ੍ਰਕਾਸ਼ ਬਖਸ਼ਿਸ਼ ਕਰਨ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਅਵਤਾਰ ਧਾਰਨ ਕਰਕੇ ਇਸ ਧਰਤੀ ਤੇ ਆਏ ਔਰ ਸਤਿਗੁਰਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਲੁਕਾਈ ਨੂੰ ਸੱਚ ਦਾ ਉਪਦੇਸ਼ ਬਖਸ਼ਿਸ਼ ਕੀਤਾ। ਧਰਮ ਦੀ ਕਿਰਤ ਕਰਨੀ, ਵੰਡ ਕੇ ਛਕਣਾ ਤੇ ਨਾਮ ਜਪਣ ਦਾ ਜਿਹੜਾ ਸੁਨਹਿਰੀ ਉਪਦੇਸ਼ ਸੀ, ਉਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਲੋਕਾਈ ਨੂੰ ਬਖਸ਼ਿਸ਼ ਕੀਤਾ। ਔਰ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਰੂਪ ਵਿੱਚ ਜੋ ਪਾਵਨ ਪਵਿੱਤਰ ਗੁਰਬਾਣੀ ਸਤਿਗੁਰਾਂ ਨੇ ਉਚਾਰਨ ਕੀਤੀ, ਉਹ ਸਮੁੱਚਾ ਜੋ ਗੁਰੂ ਨੂੰ ਮੰਨਣ ਵਾਲਾ ਸਿੱਖ ਹੈ, ਉਹ ਗੁਰੂ ਸਾਹਿਬ ਨੂੰ ਮੱਥਾ ਟੇਕਦਾ, ਗੁਰੂ ਕੀ ਬਾਣੀ ਪੜ੍ਹਦਾ ਤੇ ਆਪਣੇ ਤਪਦਿਆਂ ਹੋਇਆਂ ਹਿਰਦਿਆਂ ਨੂੰ ਠਾਰਦਾ। ਐਸੇ ਦੀਨ ਦਿਆਲ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਜੋ ਸਮੁੱਚੇ ਸੰਸਾਰ ਭਰ ਵਿੱਚ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾਂਦਾ। ਔਰ ਦਾਸ ਦੇ ਬੜੇ ਵੱਡੇ ਭਾਗ ਨੇ ਕਿ ਅੱਜ ਉਸ ਧਰਤੀ ਤੇ ਆ ਕੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ, ਜਿੱਥੇ ਅੱਜ ਮਹਾਨ ਨਗਰ ਕੀਰਤਨ ਜਿਹੜਾ ਸਵੇਰੇ ਆਰੰਭ ਹੋਇਆ, ਰਾਤ ਨੂੰ ਸੰਪੰਨ ਹੋਵੇਗਾ ਔਰ ਕੱਲ੍ਹ ਨੂੰ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਏ ਜਾਣਗੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸੁੰਦਰ ਜਲੌ ਸਜਣੇ ਨੇ ਔਰ ਸੁਨਹਿਰੀ ਜਿਲਦ ਵਾਲੇ ਜਿਹੜੇ ਪਾਵਨ ਸਰੂਪ ਨੇ, ਉਹਨਾਂ ਦੇ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਅੰਮ੍ਰਿਤ ਵੇਲੇ ਸਵੇਰੇ ਹੋਣਗੇ ਔਰ ਸ੍ਰੀ ਅਕਾਲ ਤਖਤ ਸਾਹਿਬ ਜਲੌ ਸਜੇਗਾ, ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਜੀ ਵਿਖੇ ਜਲੌ ਸਜੇਗਾ ਔਰ ਲੱਖਾਂ ਦੀ ਗਿਣਤੀ ਵਿੱਚ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਵੀ ਦਰਸ਼ਨ ਕਰਕੇ ਮੱਥਾ ਟੇਕ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰ ਰਹੀ ਹੈ। ਔਰ ਸਮੁੱਚੀਆਂ ਸੰਗਤਾਂ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ, ਬਹੁਤ ਬਹੁਤ ਵਧਾਈਆਂ ਹੋਣ। ਗੁਰੂ ਨਾਲ ਜੁੜ ਕੇ, ਅੰਮ੍ਰਿਤ ਛਕ ਕੇ, ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬੇਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਵਿੱਚ ਸੰਗਤਾਂ ਇੱਥੇ ਗੁਰੂ ਕਾ ਲੰਗਰ ਛਕਦੀਆਂ ਨੇ ਤੇ ਫਿਰ ਘਰਾਂ ਨੂੰ ਪਰਤਦੀਆਂ ਨੇ। ਸੇਵਾ ਵੀ ਕੀਤੀ ਜਾਂਦੀ ਹੈ ਉਹਨਾਂ ਦੇ ਵੱਲੋਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555 ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਰੌਣਕਾਂ ਲੱਗੀਆਂ ਹੋਈਆਂ ਨੇ। ਥਾਂ ਥਾਂ ਉੱਤੇ ਭਾਂਤ ਭਾਂਤ ਦੇ ਲੰਗਰ ਲੱਗੇ ਹੋਏ ਨੇ ਤੇ ਗੁਰੂ ਦੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਇਸ਼ਨਾਨ ਕਰ ਰਹੀਆਂ ਨੇ ਪਵਿੱਤਰ ਸਰੋਵਰ ਦੇ ਵਿੱਚ ਤੇ ਉੱਥੇ ਹੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਤੋਂ ਬਾਅਦ ਇੱਥੇ ਲੰਗਰ ਛਕਦੀਆਂ ਨੇ ਤੇ ਨਾਲ ਹੀ ਗੁਰੂ ਘਰ ਦੀ ਸੇਵਾ ਵੀ ਕਰਦੀਆਂ ਨੇ। ਤਾਂ ਪਿੱਛੇ ਲੰਗਰ ਹਾਲ ਹੈ, ਜਿੱਥੇ ਕਿ ਲੰਗਰ ਹਾਲ ਦੇ ਵਿੱਚ ਸੰਗਤਾਂ ਦੇ ਵੱਲੋਂ ਲੰਗਰ ਛਕਿਆ ਜਾਂਦਾ ਹੈ। ਪਰ ਅੱਜ 555 ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਦੂਸਰੀ ਸਾਈਡ ਵੀ ਲੰਗਰ ਲੱਗਿਆ ਹੋਇਆ ਹੈ, ਜਿੱਥੇ ਚਾਹ ਪਕੌੜਿਆਂ ਦਾ ਲੰਗਰ ਲੱਗਾ ਹੈ, ਕਿਤੇ ਖੀਰ ਦਾ ਲੰਗਰ ਲੱਗਾ ਹੋਇਆ ਹੈ, ਕਿਤੇ ਬ੍ਰੈਡ ਪਕੌੜਿਆਂ ਦਾ ਲੰਗਰ ਲੱਗਾ ਹੋਇਆ ਹੈ। ਤਾਂ ਭਾਂਤ ਭਾਂਤ ਦੇ ਲੰਗਰ ਲੱਗੇ ਹੋਏ ਨੇ। ਤਾਂ ਗੁਰੂ ਦੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਦਰਸ਼ਨ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ ਤੇ ਨਾਲ ਹੀ ਗੁਰੂ ਦਾ ਲੰਗਰ ਵੀ ਛਕਿਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਸੰਗਤਾਂ ਸੇਵਾ ਵੀ ਕਰ ਰਹੀਆਂ ਨੇ ਤੇ ਇਹਨਾਂ ਦੇ ਵੱਲੋਂ ਲੰਗਰ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਜੋ ਜੋ ਕਿਹਾ ਗਿਆ, ਜਿਵੇਂ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਇਹ ਸਭ ਲੋਕ ਇੱਥੇ ਆ ਕੇ ਇਹ ਕੰਮ ਕਰਦੇ ਨੇ। ਤਾਂ ਗੁਰੂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲਦੇ ਨੇ, ਨਾਮ ਜਪਦੇ ਨੇ, ਕਿਰਤ ਕਰਦੇ ਨੇ, ਤਾਂ ਵੰਡ ਕੇ ਖਾਂਦੇ ਨੇ। ਤਾਂ ਸਿੱਧੀਆਂ ਲਾਈਵ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੀਆਂ, ਜਿੱਥੇ ਕਿ ਸੰਗਤਾਂ ਅੱਜ ਧੰਨ ਧੰਨ ਹੋਈਆਂ ਪਈਆਂ ਨੇ। ਸੰਗਤਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਦੇ ਦਿਨ ਉਹਨਾਂ ਦੇ ਮਨ ਨੂੰ ਕਾਫੀ ਸਕੂਨ ਪਹੁੰਚਦਾ ਹੈ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਕਿਹੋ ਜਿਹਾ ਮਹਿਸੂਸ ਹੋਇਆ, ਸਾਨੂੰ ਜ਼ਰੂਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਤਾਂ ਜੇਕਰ ਤੁਹਾਨੂੰ ਇਹ ਸਭ ਚੰਗਾ ਲੱਗਾ ਹੈ ਤਾਂ ਇਸ ਦੇ ਬਾਰੇ ਵੀ ਸਾਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤਾਂ ਇਸ ਤਰ੍ਹਾਂ ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਬਣੇ ਰਹੋ Sanjha TV ਦੇ ਨਾਲ। ਮੈਂ ਰੋਬੀਆ ਥੰਜਲ, ਕੈਮਰਾਮੈਨ ਪ੍ਰਦੀਪ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।